ਪੰਜਾਬ ਪੁਲਿਸ ਦੀ ਵਰਦੀ ਤੇ ਦਾਗ ਲਗਾਉਣ ਵਾਲਾ DIG Bhullar ਹੁਣ ਹੋਰ ਅਫਸਰਾਂ ਨੂੰ ਲੈ ਡੁੱਬੇਗਾ। ਭੁੱਲਰ ਖੁਦ ਤੇ ਗ੍ਰਿਫਤਾਰ ਹੋਇਆ ਹੀ ਹੈ, ਹੋਰ ਅਧਿਕਾਰੀਆਂ ਦੇ ਵੀ ਉਸਨੇ ਸਾਹ ਸੁਕਾ ਦਿੱਤੇ ਨੇ। ਦਰਅਸਲ ਭੁੱਲਰ ਦੀ ਡਾਇਰੀ 'ਚੋਂ ਕਈ ਅਫਸਰਾਂ ਤੇ ਉਦਯੋਗਪਤੀਆਂ ਦੇ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਨੂੰ ਸੰਮਣ ਭੇਜੇ ਜਾਣਗੇ। ਜਿਵੇਂ-ਜਿਵੇਂ ਜਾਂਚ ਅੱਗੇ ਵੱਧ ਰਹੀ ਹੈ, ਉਸ ਦੇ ਨਾਲ ਹੀ ਭੁੱਲਰ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ ਤੇ ਨਾਲ ਹੀ ਹੋਰ ਉੱਚ ਅਧਿਕਾਰੀਆਂ ਦੇ ਵੀ ਸਾਹ ਸੁੱਕੇ ਜਾ ਰਹੇ ਨੇ। ਇਸ ਦੇ ਨਾਲ ਹੀ ਰਿਸ਼ਵਤ ਮਾਮਲੇ 'ਚ ਗ੍ਰਿਫਤਾਰ ਮੁਅੱਤਲ DIG Bhullar ਦੇ ਬੈਂਕ ਲਾਕਰ ਨੂੰ ਵੀ ਹੁਣ CBI ਨੇ ਖੰਗਾਲਿਆ, ਜਿਸ 'ਚੋਂ ਕਈ ਜਾਇਦਾਦਾਂ ਦੇ ਦਸਤਾਵੇਜ਼ ਤੇ 50 ਗ੍ਰਾਮ ਸੋਨਾ ਬਰਾਮਦ ਹੋਇਆ। ਦੱਸ ਦਈਏ ਕਿ CBI ਨੇ ਭੁੱਲਰ ਨੂੰ 16 ਅਕਤੂਬਰ ਨੂੰ ਭ੍ਰਿਸ਼ਟਾਚਾਰ ਮਾਮਲੇ 'ਚ ਗ੍ਰਿਫਤਾਰ ਕੀਤਾ ਸੀ। ਇਹ ਇਲਜ਼ਾਮ ਭੁੱਲਰ ਤੇ ਮੰਡੀ ਗੋਬਿੰਦਗੜ੍ਹ 'ਚ ਇੱਕ ਵਪਾਰੀ ਆਕਾਸ਼ ਬੱਤਾ ਨੇ ਲਗਾਏ ਸਨ। ਆਕਾਸ਼ ਬੱਤਾ ਨੇ ਕਿਹਾ ਕਿ ਭੁੱਲਰ ਨੇ ਪੁਰਾਣੇ ਮਾਮਲੇ ਨੂੰ ਸੈਟਲ ਕਰਨ ਦੇ ਲਈ 8 ਲੱਖ ਰੁਪਏ ਰਿਸ਼ਵਤ ਮੰਗੀ। ਇਸ ਪਿੱਛੋਂ CBI ਨੇ ਟਰੈਪ ਲਗਾ DIG ਨੂੰ ਗ੍ਰਿਫਤਾਰ ਕਰ ਲਿਆ। ਹੁਣ ਜਾਂਚ ਦੌਰਾਨ ਮੁਅੱਤਲ DIG ਦੇ ਬੈਂਕ ਲਾਕਰ ਖੰਗਾਲੇ ਗਏ ਨੇ, ਜਿਸ ਤੋਂ ਜਾਇਦਾਦਾਂ ਦੇ ਦਸਤਾਵੇਜ਼ ਤੇ 50 ਗ੍ਰਾਮ ਸੋਨਾ ਬਰਾਮਦ ਹੋਇਆ। ਉਧਰ ਹੀ ਅੱਜ ਇਸ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਚੁੱਪੀ ਤੋੜੀ ਹੈ। ਮਾਨ ਨੇ ਕਿਹਾ ਕਿ ਭ੍ਰਿਸ਼ਟਾਚਾਰ ਮਾਮਲੇ 'ਚ ਕੋਈ ਵੀ ਵਿਅਕਤੀ ਜਿਹੜੇ ਵੀ ਅਹੁਦੇ ਤੇ ਹੋਵੇ, ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾਵੇਗਾ ਤੇ ਉਸ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ। ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਖਿਲਾਫ ਜੰਗ ਜਿਹੜੀ ਲੜ ਰਹੀ ਹੈ, ਉਹ ਜੰਗ ਜਾਰੀ ਰਹੇਗੀ। ਪੰਜਾਬ ਪੁਲਿਸ ਦੀ ਵਰਦੀ ਤੇ ਦਾਗ ਲਗਾਉਣ ਵਾਲਾ DIG Bhullar ਹੁਣ ਹੋਰ ਅਫਸਰਾਂ ਨੂੰ ਲੈ ਡੁੱਬੇਗਾ। ਭੁੱਲਰ ਖੁਦ ਤੇ ਗ੍ਰਿਫਤਾਰ ਹੋਇਆ ਹੀ ਹੈ, ਹੋਰ ਅਧਿਕਾਰੀਆਂ ਦੇ ਵੀ ਉਸਨੇ ਸਾਹ ਸੁਕਾ ਦਿੱਤੇ ਨੇ। ਦਰਅਸਲ ਭੁੱਲਰ ਦੀ ਡਾਇਰੀ 'ਚੋਂ ਕਈ ਅਫਸਰਾਂ ਤੇ ਉਦਯੋਗਪਤੀਆਂ ਦੇ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਨੂੰ ਸੰਮਣ ਭੇਜੇ ਜਾਣਗੇ। ਜਿਵੇਂ-ਜਿਵੇਂ ਜਾਂਚ ਅੱਗੇ ਵੱਧ ਰਹੀ ਹੈ, ਉਸ ਦੇ ਨਾਲ ਹੀ ਭੁੱਲਰ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ ਤੇ ਨਾਲ ਹੀ ਹੋਰ ਉੱਚ ਅਧਿਕਾਰੀਆਂ ਦੇ ਵੀ ਸਾਹ ਸੁੱਕੇ ਜਾ ਰਹੇ ਨੇ। ਇਸ ਦੇ ਨਾਲ ਹੀ ਰਿਸ਼ਵਤ ਮਾਮਲੇ 'ਚ ਗ੍ਰਿਫਤਾਰ ਮੁਅੱਤਲ DIG Bhullar ਦੇ ਬੈਂਕ ਲਾਕਰ ਨੂੰ ਵੀ ਹੁਣ CBI ਨੇ ਖੰਗਾਲਿਆ, ਜਿਸ 'ਚੋਂ ਕਈ ਜਾਇਦਾਦਾਂ ਦੇ ਦਸਤਾਵੇਜ਼ ਤੇ 50 ਗ੍ਰਾਮ ਸੋਨਾ ਬਰਾਮਦ ਹੋਇਆ। ਦੱਸ ਦਈਏ ਕਿ CBI ਨੇ ਭੁੱਲਰ ਨੂੰ 16 ਅਕਤੂਬਰ ਨੂੰ ਭ੍ਰਿਸ਼ਟਾਚਾਰ ਮਾਮਲੇ 'ਚ ਗ੍ਰਿਫਤਾਰ ਕੀਤਾ ਸੀ। ਇਹ ਇਲਜ਼ਾਮ ਭੁੱਲਰ ਤੇ ਮੰਡੀ ਗੋਬਿੰਦਗੜ੍ਹ 'ਚ ਇੱਕ ਵਪਾਰੀ ਆਕਾਸ਼ ਬੱਤਾ ਨੇ ਲਗਾਏ ਸਨ। ਆਕਾਸ਼ ਬੱਤਾ ਨੇ ਕਿਹਾ ਕਿ ਭੁੱਲਰ ਨੇ ਪੁਰਾਣੇ ਮਾਮਲੇ ਨੂੰ ਸੈਟਲ ਕਰਨ ਦੇ ਲਈ 8 ਲੱਖ ਰੁਪਏ ਰਿਸ਼ਵਤ ਮੰਗੀ। ਇਸ ਪਿੱਛੋਂ CBI ਨੇ ਟਰੈਪ ਲਗਾ DIG ਨੂੰ ਗ੍ਰਿਫਤਾਰ ਕਰ ਲਿਆ। ਹੁਣ ਜਾਂਚ ਦੌਰਾਨ ਮੁਅੱਤਲ DIG ਦੇ ਬੈਂਕ ਲਾਕਰ ਖੰਗਾਲੇ ਗਏ ਨੇ, ਜਿਸ ਤੋਂ ਜਾਇਦਾਦਾਂ ਦੇ ਦਸਤਾਵੇਜ਼ ਤੇ 50 ਗ੍ਰਾਮ ਸੋਨਾ ਬਰਾਮਦ ਹੋਇਆ। ਉਧਰ ਹੀ ਅੱਜ ਇਸ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਚੁੱਪੀ ਤੋੜੀ ਹੈ। ਮਾਨ ਨੇ ਕਿਹਾ ਕਿ ਭ੍ਰਿਸ਼ਟਾਚਾਰ ਮਾਮਲੇ 'ਚ ਕੋਈ ਵੀ ਵਿਅਕਤੀ ਜਿਹੜੇ ਵੀ ਅਹੁਦੇ ਤੇ ਹੋਵੇ, ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾਵੇਗਾ ਤੇ ਉਸ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ। ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਖਿਲਾਫ ਜੰਗ ਜਿਹੜੀ ਲੜ ਰਹੀ ਹੈ, ਉਹ ਜੰਗ ਜਾਰੀ ਰਹੇਗੀ।